ਹੁਣ ਸ਼ਰਾਬ ਸਸਤੀ ਹੋ ਗਈ ਹੈ, ਬਹੁਤ ਜ਼ਿਆਦਾ ਸਸਤੀ ਹੋ ਗਈ ਹੈ, ਕਿਉਂਕਿ ਬਦਲਾਅ ਵਾਲੀ ਸਰਕਾਰ ਆ ਗਈ ਹੈ। ਔਰ ਇੰਨੀ ਕੁ ਸਸਤੀ ਹੋ ਗਈ ਹੈ ਕਿ ਜਿਸ ਦੇ ਉੱਤੇ ਪ੍ਰਿੰਟ ਰੇਟ ਅੱਸੀ ਰੁਪਏ ਜਾਂ ਸੌ ਰੁਪਏ ਲਿਖਿਆ ਹੈ, ਉਹ ਦੋ ਸੌ ਦੀ ਮਿਲ ਰਹੀ ਹੈ। ਜੇ ਚੁਰਾਨਵੇਂ ਰੁਪਏ ਪ੍ਰਿੰਟ ਰੇਟ ਹੈ ਤਾਂ ਦੋ ਸੌ ਰੁਪਏ ਦੀ ਮਿਲ ਰਹੀ ਹੈ। ਜੇ ਇੱਕ ਸੌ ਬਾਈ ਰੁਪਏ ਰੇਟ ਹੈ ਤਾਂ ਦੋ ਸੌ ਵੀਹ ਰੁਪਏ ਰੇ- ਮਿਲ ਰਹੀ ਹੈ, ਡਬਲ ਮਿਲ ਰਹੀ ਹੈ। ਸ਼ਰਾਬ ਸਸਤੀ ਹੋ ਗਈ ਹੈ, ਤੁਹਾਨੂੰ ਇਹ ਵਧਾਈ ਦੇ ਦਈਏ। ਸ਼ਰਾਬ ਪੀਣ ਦੇ ਸ਼ੌਕੀਨ ਜਿਹੜੇ ਆ, ਉਹਨਾਂ ਵਾਸਤੇ ਇਹ ਜਾਣਕਾਰੀ ਹੈ, ਬਹੁਤ ਵਧੀਆ ਜਾਣਕਾਰੀ ਹੈ ਕਿ ਬੀਅਰ ਜਿਹੜੀ ਹੈ ਉਸ ਦਾ ਰੇਟ ਡਬਲ ਹੋ ਗਿਆ, ਕਿਉਂਕਿ ਸਸਤੀ ਹੋ ਗਈ ਹੈ। ਸਿਰਫ ਗੱਲਾਂ ਵਿੱਚ, ਕਹਿਣ ਵਿੱਚ ਜਦੋਂ ਸਰਕਾਰ ਦਾ ਬਦਲਾਅ ਹੋਇਆ ਤਾਂ ਇਹ ਗੱਲਾਂ ਸਾਹਮਣੇ ਆਈਆਂ ਕਿ ਬਦਲਾਅ ਵਾਲੀ ਸਰਕਾਰ ਆ ਗਈ ਹੈ ਔਰ ਸ਼ਰਾਬ ਪੀਣ ਦੇ ਸ਼ੌਕੀਨ ਜੋ ਹੈ, ਉਹਨਾਂ ਵਾਸਤੇ ਸ਼ਰਾਬ ਸਸਤੀ ਹੋ ਗਈ ਹੈ। ਸਸਤੀ ਕਿੰਨੀ ਹੋ ਗਈ ਹੈ ਕਿ ਸੌ ਰੁਪਏ ਵਾਲੀ ਜਿਹੜੀ ਬੀਅਰ ਹੈ ਉਹ ਦੋ ਸੌ ਰੁਪਏ ਦੀ ਮਿਲਦੀ ਹੈ। ਜੋ ਦੋ ਸੌ ਰੁਪਏ ਦੀ ਸ਼ਰਾਬ ਦੀ ਬੋਤਲ ਹੈ, ਉਹ ਲਗਭਗ ਸਾਢੇ ਚਾਰ ਸੌ ਰੁਪਏ ਦੀ ਮਿਲਦੀ ਆ। ਆਹ ਰੇਟ ਚੱਲ ਰਿਹਾ ਜੀ। ਫਿਰ ਸ਼ਰਾਬ ਦੇ ਉੱਤੇ ਕੋਈ ਵੀ ਤੁਹਾਡੇ ਕੋਲ ਬਿੱਲ ਨਹੀਂ ਤੁਹਾਨੂੰ ਮਿਲ ਰਿਹਾ। ਤੁਸੀਂ ਸ਼ਰਾਬ ਖਰੀਦਦੇ ਹੋ ਤਾਂ ਕੋਈ ਬਿੱਲ ਨਹੀਂ ਹੈ। ਜ਼ਿਆਦਾਤਰ ਆਨਲਾਈਨ ਟ੍ਰਾਂਜੈਕਸ਼ਨਾਂ ਵੀ ਨਹੀਂ ਹੈ ਕਿ ਸਰਕਾਰ ਦੇ ਘਰ ਵਿੱਚ ਇਹ ਵੀ ਪਤਾ ਲੱਗ ਸਕੇ ਕਿ ਮਾਲੀਆ ਕੀ ਆ ਰਿਹਾ। ਹੁਣ ਇਹ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਹੈਗਾ ਜਾਂ ਨਹੀਂ ਹੈਗਾ? ਇਹ ਸ਼ਰਾਬ ਸਸਤੀ ਜਿਸ ਤਰੀਕੇ ਨਾਲ ਕੀਤੀ ਗਈ ਆ, ਜਿਸ ਤਰੀਕੇ ਨਾਲ ਆਪਾਂ ਠੇਕਿਆਂ ਤੋਂ ਖਰੀਦਦੇ ਆ, ਇਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੈ ਜਾਂ ਨਹੀਂ ਪਤਾ? ਮਾਲੀਆ ਰੋਜ਼ ਇਕੱਠਾ ਕਰਦੇ ਹੋਣਗੇ, ਰੋਜ਼ ਇਹਨਾਂ ਦੇ ਧਿਆਨ ਚ ਆਉਂਦਾ ਹੋਵੇਗਾ। ਕੀ ਇਹ ਸਿਰਫ ਲੋਕਾਂ ਨੂੰ ਬੁੱਧੂ ਬਣਾਇਆ ਗਿਆ ਜਾਂ ਇਹ ਕੋਈ ਪਾਲਿਸੀ ਹੈ? ਕਹਿੰਦੇ ਆ ਜੀ ਐਕਸਾਈਜ਼ ਡਿਊਟੀ ਪੈਂਦੀ ਹੈ, ਇਹ ਬਾਅਦ ਵਿੱਚ ਪੈਂਦੀ ਆ, ਇਹ ਲਿਖਤ ਪੜਤ ਤੋਂ ਬਾਹਰ ਹੈ। ਐਕਸਾਈਜ਼ ਡਿਊਟੀ ਜਿਹੜੀ ਹੈ ਉਹ ਕੀ ਹੁੰਦੀ ਆ? ਔਰਲ ਡਿਊਟੀ ਹੁੰਦੀ ਹੈ, ਜਿਸ ਦਾ ਕੋਈ ਹਿਸਾਬ ਕਿਤਾਬ ਨਹੀਂ। ਕਿਹੜੇ ਲੋਕ ਜਿਹੜੇ ਆ ਆਪਣਾ ਕੰਮ ਨਹੀਂ ਕਰ ਰਹੇ ਔਰ ਹਰ ਕੰਮ ਦੇ ਵਿੱਚ ਪ੍ਰਿੰਟ ਰੇਟ ਹੈ। ਜੇ ਜੀਓ ਦਾ ਫੋਨ ਦਾ ਰੇਟ ਵੱਧ ਗਿਆ, ਜੀਓ ਦੇ ਰੀਚਾਰਜ ਦਾ ਰੇਟ ਵੱਧ ਗਿਆ, ਤਾਂ ਸਾਰੀ ਦੁਨੀਆ ਉੱਤੇ ਹਾਹਾਕਾਰ ਮਚੀ ਹੈ ਜੀ, ਜੀਓ ਵਾਲਿਆਂ ਨੇ ਰੇਟ ਵਧਾਤਾ, ਉਹਨੇ ਅਨੰਤ ਅੰਬਾਨੀ ਨੇ ਆਪਣਾ ਵਿਆਹ ਕੀਤਾ, ਉਹਦੇ ਤੇ ਖਰਚਾ ਆਇਆ ਸੀ ਉਹ ਪੂਰਾ। ਇਹ ਸ਼ਰਾਬ ਕਦੋਂ ਦੀ ਮਹਿੰਗੀ ਹੈ, ਪਤਾ ਕਿਸੇ ਨੂੰ? ਹੁਣ ਤੁਸੀਂ ਦੱਸੋ, ਅਸੀਂ ਇਸ ਨੂੰ ਮਹਿੰਗੀ ਕਹੀਏ ਜਾਂ ਸਸਤੀ ਕਹੀਏ? ਇਹ ਜੋ ਚੁਰਾਨਵੇਂ ਰੁਪਏ ਬੀਅਰ ਦਾ ਰੇਟ ਹੈ, ਜਿਵੇਂ ਥੰਡਰਬੋਲਟ ਦੀ ਗੱਲ ਕਰੀਏ ਅਸੀਂ ਕਿ ਚੁਰਾਨਵੇਂ ਰੁਪਏ ਬੀਅਰ the can the rate ਹੈ ਔਰ ਵਿਕ ਕਿੰਨੇ ਦਾ ਰਿਹਾ ਉਹ? ਦੋ ਸੌ ਰੁਪਏ ਦਾ। ਦੋ ਸੌ ਰੁਪਏ ਦਾ ਕੈਨ ਵਿਕ ਰਿਹਾ, ਇੱਕ ਸੌ ਅੱਸੀ ਰੁਪਏ ਦਾ ਕੈਨ ਵਿਕ ਰਿਹਾ। ਔਰ ਜੇ ਅਸੀਂ ਕੱਲ੍ਹ ਦਸੂਹੇ ਤੋਂ ਪਤਾ ਕੀਤਾ ਤਾਂ ਇੱਕ ਸੌ ਸੱਠ ਰੁਪਏ ਕੈਨ ਵਿਕ ਰਿਹਾ। ਲੱਗੀਆਂ ਚੱਲ ਰਹੀਆਂ ਨੇ, ਲੱਗੀਆਂ ਲੱਗੀਆਂ ਹੋਈਆਂ ਨੇ, ਬਸ ਲੱਗੀ ਦਾ ਦਾਅ ਲਾ ਰਿਹਾ ਹਰ ਕੋਈ। ਔਰ ਸ਼ਰਾਬ ਦੇ ਸ਼ੌਕੀਨਾਂ ਦੀ ਗੱਲ ਕਰੀਏ ਤਾਂ ਇਹਨਾਂ ਵਿਚਾਰਿਆਂ ਦਾ ਸੁਪਨਾ ਸੀ। ਆਮ ਆਦਮੀ ਪਾਰਟੀ ਕਹਿੰਦੀ ਆ ਜੀ ਸਾਡਾ ਬਦਲਾਅ ਆਇਆ, ਲੋਕਾਂ ਨੇ ਸਾਨੂੰ ਪਸੰਦ ਕੀਤਾ। ਪਸੰਦ ਕੀ ਕੀਤਾ? ਪਸੰਦ ਤਾਂ ਕੀਤਾ ਸੀ ਕਿ ਤੁਸੀਂ ਸ਼ਰਾਬ ਸਸਤੀ ਕੀਤੀ, ਔਰ ਸਸਤੀ ਸਸਤੀ ਸਿਰਫ ਦੋ ਦਿਨ, ਚਾਰ ਦਿਨ, ਦਸ ਦਿਨ। ਆਹ ਹੁਣ ਕੀ ਹੋ ਰਿਹਾ?
ਹੁਣ ਇੱਕ ਅਖਬਾਰ ਦਾ ਪੇਜ, ਪ੍ਰਿੰਟ ਮੀਡੀਆ ਦਾ ਪੇਜ ਮੈਂ ਪੜ੍ਹ ਰਿਹਾ, ਜਿੱਥੇ ਸ਼ੈਰੀ ਕਲਸੀ ਜੀ ਲਿਖ ਰਹੇ ਆ ਕਿ ਲੋਕਾਂ ਦੀ ਪਹਿਲੀ ਪਸੰਦ ਬਣਿਆ ਜੀ ਆਮ ਆਦਮੀ ਪਾਰਟੀ। ਲੋਕਾਂ ਦੀ ਪਹਿਲੀ ਪਸੰਦ ਆਮ ਆਦਮੀ ਪਾਰਟੀ ਬਣਿਆ ਤੁਹਾਡੇ ਕਹਿਣ ਨਾਲ ਜਾਂ ਲੋਕਾਂ ਤੋਂ ਪੁੱਛੋ ਜਾ ਕੇ। ਮੈਂ ਮੰਨਦਾ ਕਿ ਤੁਹਾਡੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਆ, ਤੁਸੀਂ ਬਿਜਲੀ ਦੇ ਬਿੱਲ ਜਿਹੜੇ ਉਹ ਫ੍ਰੀ ਕੀਤੇ ਆ ਔਰ ਛੇ ਸੌ ਯੂਨਿਟ ਤੱਕ ਫ੍ਰੀ ਆ, ਲੇਕਿਨ ਸ਼ਰਾਬ ਜਿਹੜੀ ਹੈ ਐਵਰੀਡੇ, ਤੁਹਾਨੂੰ ਵੀ ਪਤਾ ਕਿ ਇਸ ਦਾ ਮਾਲੀਆ ਸਭ ਤੋਂ ਵੱਧ ਹੈ। ਔਰ ਕੀ ਕਾਰਨ ਹੈ, ਕਿਉਂ ਇਸ ਦੇ ਉੱਤੇ ਕੋਈ ਗੱਲ ਨਹੀਂ ਕੀਤੀ ਜਾ ਰਹੀ? ਕਿਉਂ ਲੋਕਾਂ ਦੀ ਜੇਬ ਨੂੰ ਚੂਨਾ ਲਗਾਇਆ ਜਾ ਰਿਹਾ? ਤੁਹਾਡੇ ਆਟਾ, ਦਾਲ, ਚੌਲ, ਰਾਸ਼ਨ ਫ੍ਰੀ ਵੰਡਣ ਦਾ ਕੀ ਫਾਇਦਾ ਹੈ ਜੇ ਤੁਸੀਂ ਗਰੀਬ ਦੀ ਜੇਬ ਦੇ ਵਿੱਚੋਂ ਫਿਰ ਸੌ ਰੁਪਇਆ ਉਲਟਾ ਕੱਢ ਲੈਣਾ? ਉਹ ਸੌ ਰੁਪਏ ਦਾ ਤੁਸੀਂ ਰਾਸ਼ਨ ਫ੍ਰੀ ਦੇਤਾ ਉਹਦੇ ਘਰ, ਤੇ ਸੌ ਰੁਪਇਆ ਸ਼ਰਾਬ ਦੇ ਜ਼ਰੀਏ ਤੁਸੀਂ ਕੱਢ ਰਹੇ ਹੋ। ਸ਼ਰਾਬ ਦਾ ਮਾਲੀਆ ਕਿਉਂ ਵੱਧ ਲਿਆ ਜਾ ਰਿਹਾ? ਸ਼ਰਾਬ ਦਾ ਪ੍ਰਿੰਟ ਰੇਟ ਪ੍ਰਿੰਟ ਰੇਟ ਇੱਕ ਕਿਸੇ ਵੀ ਘਰ ਵਿੱਚ ਬੁਰਸ਼ ਖਰੀਦੀਏ ਨਾ, ਬੁਰਸ਼ ਫੇਰਨ ਵਾਸਤੇ, ਚਾਹੇ ਤੁਸੀਂ ਕਿਚਨ 'ਚ ਫੇਰਦੇ ਹੋ ਜਾਂ ਕਿਸੇ ਰੂਮਾਂ 'ਚ ਜਾਂ ਫਰਸ਼ ਤੇ, ਤਾਂ ਉਸ ਦਾ ਵੀ ਬਿੱਲ ਕੱਟਿਆ ਜਾਂਦਾ। ਕਿਸੇ ਮਾਲ 'ਚ ਚਲੇ ਜਾਓ, ਕਿਸੇ ਦੁਕਾਨ ਤੇ ਚਲੇ ਜਾਓ, ਹਰ ਚੀਜ਼ ਦਾ ਇੱਕ ਬਿੱਲ ਹੁੰਦਾ, ਲੇਕਿਨ ਸ਼ਰਾਬ ਦਾ ਕੋਈ ਬਿੱਲ ਨਹੀਂ। ਹਵਾ ਦੀ ਐਕਸਾਈਜ਼ ਡਿਊਟੀ ਚੱਲ ਰਹੀ ਹੈ ਜੀ ਹਵਾ 'ਚ ਪੂਰੇ ਪੰਜਾਬ 'ਚ। ਅਸੀਂ ਠੇਕੇਦਾਰਾਂ ਦਾ ਕਸੂਰ ਨਹੀਂ ਕੱਢਦੇ ਕਿ ਸ਼ਰਾਬ ਦੇ ਠੇਕੇਦਾਰਾਂ ਦਾ ਕਸੂਰ ਹੈ, ਨਹੀਂ, ਇਹ ਸਰਕਾਰਾਂ ਦਾ ਕਸੂਰ ਹੈ। ਸਰਕਾਰਾਂ ਕਿਉਂ ਗਲਤ ਕਰਵਾਉਂਦੀਆਂ, ਕਿਉਂ ਕਿਸੇ ਕੋਲੋਂ ਪਾਪ ਕਰਵਾਉਂਦੀਆਂ, ਕਿਉਂ ਕਿਸੇ ਦੀਆਂ ਜੇਬਾਂ ਤੇ ਡਾਕੇ ਮਰਵਾਉਂਦੀਆਂ? ਕੀ ਪਿਛਲੀ ਸਰਕਾਰ ਵੇਲੇ ਵੀ ਇਹੋ ਰੇਟ ਸੀ? ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪਿਛਲੀ ਸਰਕਾਰ ਵੇਲੇ ਕੀ ਰੇਟ ਸੀ। ਅਸੀਂ ਪਿਛਲੇ ਦਿਨੀਂ ਇੱਕ ਵੀਡੀਓ ਪਾਈ ਹੈ ਜਿਸ ਦੇ ਵਿੱਚ ਤਿੰਨ ਅਸੀਂ ਤਿੰਨ ਐਨਰਜੀ ਡਰਿੰਕਾਂ ਲਈਆਂ, ਜਿਨ੍ਹਾਂ ਦਾ ਰੇਟ ਜੋ ਪ੍ਰਿੰਟ ਸੀਗਾ ਉਹੀ ਰੇਟ ਦੁਕਾਨਦਾਰ ਵੱਲੋਂ ਲਿਆ ਗਿਆ। ਤਿੰਨਾਂ ਜੋ ਐਨਰਜੀ ਡਰਿੰਕ ਆ, ਤਿੰਨਾਂ ਦਾ ਰੇਟ ਇੱਕ ਸੀਗਾ ਔਰ ਜੋ ਵੀ ਰੇਟ ਸੀਗਾ ਉਹ ਉਹੀ ਰੇਟ ਦੁਕਾਨਦਾਰ ਵੱਲੋਂ ਲਿਆ ਗਿਆ। ਲੇਕਿਨ ਸ਼ਰਾਬ, ਬੀਅਰ, ਇਸ ਦਾ ਕੀ ਚੱਕਰ ਹੈ? ਇਸ ਨੂੰ ਕਿਉਂ ਡਬਲ ਕੀਤਾ ਗਿਆ? Double excise duty. ਅਨੰਤ ਅੰਬਾਨੀ ਨੇ ਆਪਣੇ ਵਿਆਹ ਦੇ ਉੱਤੇ ਐਕਸਟਰਾ ਜਿਹੜਾ ਰੇਟ ਵਧਾ ਦਿੱਤਾ, ਸੌ ਸੌ ਰੁਪਇਆ ਰੀਚਾਰਜ ਵਾਸਤੇ ਵਧਾ ਦਿੱਤਾ। ਲੋਕਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਜੀ, ਉਹਨੇ ਵਿਆਹ ਕਰ ਲਿਆ, ਇਹ ਉਹ। ਹੁਣ ਆਹ ਕੀ ਹੋ ਰਿਹਾ? ਜਿਹੜੇ ਆਮ ਪਾਰਟੀ 'ਚ ਵਿਆਹ ਹੋਏ ਆ, ਕੀ ਉਹਨਾਂ ਦਾ ਜ਼ਿਕਰ ਕਰੀਏ? ਹੁਣ ਕਿੱਥੇ ਜ਼ਿਕਰ ਕਰੀਏ ਇਹਨਾਂ ਪੈਸਿਆਂ ਦਾ ਕਿ ਇਹ ਪੈਸੇ ਕਿੱਥੇ ਲੱਗੇ ਆ? ਕਿਉਂ ਲੋਕਾਂ ਦੀ ਜੇਬ ਦੇ ਉੱਤੇ ਘਾਟਾ ਪਾਇਆ ਜਾ ਰਿਹਾ? ਕਿਉਂ ਮੁੱਖ ਮੰਤਰੀ ਸਾਹਿਬ ਨਹੀਂ ਵੇਖ ਰਹੇ ਇਹਨੂੰ? ਔਰ ਸ਼ਰਾਬ ਦੇ ਸ਼ੌਕੀਨਾਂ ਦੀ ਗੱਲ ਕਰੀਏ, ਸ਼ਰਾਬ ਦੇ ਸ਼ੌਕੀਨ ਜੋ ਹੈ, ਜੋ ਬੀਅਰ ਪੀਣ ਦੇ ਸ਼ੌਕੀਨ ਹੈ, ਗਰਮੀਆਂ ਚੱਲ ਰਹੀਆਂ, ਹਰ ਆਦਮੀ ਦਾ ਇੱਕ ਸ਼ੌਂਕ ਹੁੰਦਾ। ਮਹਿੰਗੇ ਸ਼ੌਂਕ ਵੀ ਆਦਮੀਆਂ ਦੇ ਆ, ਸਸਤੇ ਸ਼ੌਂਕ ਵੀ ਆਦਮੀਆਂ ਦੇ ਆ। ਔਰ ਆਹ ਜੋ ਸ਼ੌਂਕ ਹੈ, ਤੁਸੀਂ ਇਹ ਸ਼ੌਂਕ ਮਾਰ ਰਹੇ ਹੋ ਲੋਕਾਂ ਦੇ। ਦੱਸ ਦਈਏ ਕਿ ਇਹ ਜੋ ਸ਼ਰਾਬ ਹੈ, ਇਹ ਤੁਹਾਡੇ ਠੇਕਿਆਂ ਤੋਂ ਆ ਰਹੀ ਹੈ ਔਰ ਜਿਹੜੇ ਵੀ ਠੇਕੇ ਉੱਤੋਂ ਤੁਸੀਂ ਪਰਚੇਜ ਕਰਦੇ ਹੋ, ਆਮ ਜਨਤਾ ਪਰਚੇਜ ਕਰਦੀ ਆ, ਤਾਂ ਉਹ ਸ਼ਰਾਬ ਜਿਹੜੀ ਹੈ, ਜੇ ਬੀਅਰ ਹੈ, ਉਸ ਦਾ ਰੇਟ ਜੇ ਸੌ ਰੁਪਿਆ ਪ੍ਰਿੰਟ ਰੇਟ ਹੈ, ਇੱਕ ਸੌ ਬਾਈ ਰੁਪਏ ਪ੍ਰਿੰਟ ਰੇਟ ਹੈ, ਤਾਂ ਉਹ ਦੋ ਸੌ ਵੀਹ ਰੁਪਏ ਕਿਉਂ ਵੇਚੀ ਜਾ ਰਹੀ ਹੈ? ਪ੍ਰਿੰਟ ਰੇਟ ਇੱਕ ਸੌ ਤੇ ਵਿਕ ਰਹੀ ਹੈ ਦੋ ਸੌ, ਫਿਰ ਬਿੱਲ ਕੋਈ ਨਹੀਂ।
ਫਿਰ ਆਨਲਾਈਨ ਟ੍ਰਾਂਜੈਕਸ਼ਨ ਕੋਈ ਨਹੀਂ। ਕੀ ਖਾਤਾ ਹੈ? ਕਿਉਂ ਲੋਕਾਂ ਨਾਲ ਠੱਗੀ ਮਾਰੀ ਜਾ ਰਹੀ ਹੈ? ਇਹ ਸਰਕਾਰ ਨੂੰ ਪਿਛਲੀ ਅਗਲੀ ਵਾਰ ਜਾ ਕੇ ਸਤਾਈ 'ਚ ਜਾ ਕੇ ਮੁੱਲ ਦੇਣਾ ਪਏਗਾ। ਮਤ ਸੋਚੋ ਕਿ ਅੱਜ ਤੁਸੀਂ ਜਲੰਧਰ ਦੇ ਵਿੱਚੋਂ ਜਿੱਤ ਲਈ ਆ ਸੀਟ ਤੇ ਹੋ ਗਿਆ ਕੰਮ, ਲੇਕਿਨ ਅਸੀਂ ਚਰਚਾ ਕਰਾਂਗੇ ਇਹਨਾਂ ਗੱਲਾਂ ਦੀ। ਜਦੋਂ ਗੱਲਾਂ ਦੀਆਂ ਚਰਚਾ ਹੁੰਦੀਆਂ, ਜਦੋਂ ਓਪੋਜੀਸ਼ਨ ਖੜੀ ਹੁੰਦੀ ਆ, ਹੋ ਸਕਦਾ ਸਾਡੀਆਂ ਖਬਰਾਂ ਵੇਖ ਕੇ ਓਪੋਜੀਸ਼ਨ ਵੀ ਖੜੀ ਹੋਵੇ। ਇਹ ਸਵਾਲ ਜਵਾਬ, ਇਹ ਕਿੰਤੂ ਪਰੰਤੂ, ਇਹ ਤੁਹਾਨੂੰ ਜਵਾਬ ਦੇਣੇ ਪੈਣ। ਇਸ ਤੋਂ ਬੈਟਰ ਹੈ ਕਿ ਮੁੱਖ ਮੰਤਰੀ ਸਾਹਿਬ ਪਹਿਲਾਂ ਹੀ ਇਹਦੇ ਵੱਲ ਧਿਆਨ ਦੇਣ ਕਿ ਇਹ ਕੀ ਹੋ ਰਿਹਾ। ਮੁੱਖ ਮੰਤਰੀ ਸਾਹਿਬ ਇਹੋ ਜਿਹੀਆਂ ਹੇਰਾਫੇਰੀਆਂ ਨਹੀਂ ਕਰਦੇ, ਅਸੀਂ ਯਕੀਨ ਨਾਲ ਕਹਿੰਦੇ ਆ, ਲੇਕਿਨ ਇਹ ਕਿਉਂ ਹੋ ਰਿਹਾ? ਕੌਣ ਕਰ ਰਿਹਾ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੁੱਖ ਮੰਤਰੀ ਸਾਹਿਬ ਦੇ ਪੋਰਟਲ ਤੇ ਪਾਓ, ਨਹੀਂ ਤਾਂ ਅਸੀਂ ਆਪਣੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੁੱਖ ਮੰਤਰੀ ਸਾਹਿਬ ਦੇ ਪੋਰਟਲ ਤੇ ਪਾਵਾਂਗੇ ਔਰ ਇਹ ਜਾਣਕਾਰੀ ਲਵਾਂਗੇ ਕਿ ਆਹ ਜੋ ਸ਼ਰਾਬ ਦਾ ਰੇਟ ਆ, ਡਬਲ ਕਿਉਂ ਲੋਕਾਂ ਕੋਲ ਵਸੂਲਿਆ ਜਾ ਰਿਹਾ। ਪੰਜ ਰੁਪਏ ਕਿਸੇ ਤੋਂ ਵੱਧ ਲੈ ਜਾਣ ਤਾਂ ਹਾਹਾਕਾਰ ਮਚ ਜਾਂਦੀ ਆ, ਲੇਕਿਨ ਇੱਥੇ ਸੌ ਰੁਪਿਆ ਡਬਲ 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 ਰੇਟ ਕਿਉਂ ਹੈ? ਕੀ ਕਾਰਨ ਕੀ ਹੈ? ਔਰ ਇਹ ਜਾਣਕਾਰੀ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟਾਂ 'ਚ ਦੱਸੋ ਕਿ ਕਿਹੜੇ-ਕਿਹੜੇ ਸ਼ਹਿਰ ਵਿੱਚ, ਕਿਹੜੇ-ਕਿਹੜੇ ਪਿੰਡਾਂ 'ਚ ਠੇਕੇ ਨੇ ਔਰ ਕਿੱਥੇ-ਕਿੱਥੇ ਬੀਅਰ ਦਾ ਕੀ ਰੇਟ ਚੱਲ ਰਿਹਾ, ਸ਼ਰਾਬ ਦਾ ਕੀ ਰੇਟ ਚੱਲ ਰਿਹਾ ਔਰ ਤੁਹਾਨੂੰ ਕਿਹੜੇ ਰੇਟ ਤੇ ਮਿਲ ਰਹੀ ਹੈ, ਪ੍ਰਿੰਟ ਰੇਟ ਕੀ ਹੈ। ਇਹ ਸਾਰੀ ਜਾਣਕਾਰੀ ਜਿਹੜੀ ਹੈ ਸਾਡੇ ਨਾਲ ਸਾਂਝੀ ਕਰੋ ਔਰ ਅਸੀਂ ਅਗਲੀਆਂ ਖਬਰਾਂ ਵਿੱਚ ਫਿਰ ਇਹੀ ਕੁਝ ਦੱਸਾਂਗੇ। ਫਿਰ ਅਸੀਂ ਮੁੱਖ ਮੰਤਰੀ ਸਾਹਿਬ ਹੋ ਸਕੇ ਤੇ ਆਪਣੀ ਪਹੁੰਚ ਕਰਾਂਗੇ, ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਂਗੇ, ਇੱਕ ਵਾਰ ਜ਼ਰੂਰ ਆਪਣੀ ਆਵਾਜ਼ ਲੈ ਕੇ ਜਾਵਾਂਗੇ। ਅਸੀਂ ਆਮ ਲੋਕਾਂ ਦੀ ਆਵਾਜ਼ ਹੈ ਔਰ ਚੱਕਾਂਗੇ ਆਵਾਜ਼। ਔਰ ਅਸੀਂ ਓਪੋਜੀਸ਼ਨ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਹੜਾ ਮੁੱਦਿਆਂ ਦੀ ਗੱਲ ਕਰਦੇ ਹੋ? ਗਲੀਆਂ ਨਾਲੀਆਂ ਤੁਹਾਡੇ ਤੋਂ ਨਹੀਂ ਬਣੀਆਂ, ਸੜਕਾਂ ਤੁਹਾਡੇ ਤੋਂ ਨਹੀਂ ਬਣੀਆਂ, ਸੱਤਰ ਸਾਲ ਤੁਸੀਂ ਰਾਜ ਕਰ ਲਿਆ, ਕੀ ਤੁਸੀਂ ਵੀ ਇਸੇ ਤਰ੍ਹਾਂ ਸ਼ਰਾਬਾਂ ਵੇਚਦੇ ਸੀ? ਤੁਹਾਡੀ ਓਪੋਜੀਸ਼ਨ ਕੀ ਕਹਿੰਦੀ ਹੈ? ਮੁੱਦਾ ਤੁਹਾਡੇ ਕੋਲ ਆਇਆ, ਮੁੱਦਾ ਕਿਉਂ ਨਹੀਂ ਤੁਸੀਂ ਉਠਾ ਰਹੇ? ਕਿਉਂ ਨਹੀਂ ਸਰਕਾਰ ਤੱਕ ਇਸ ਨੂੰ ਲੈ ਕੇ ਜਾ ਰਹੇ? ਕਿਉਂ ਇਹ ਮੰਗ ਸਰਕਾਰ ਦੇ ਅੱਗੇ ਨਹੀਂ ਰੱਖ ਰਹੇ ਕਿ ਸਰ ਲੋਕਾਂ ਨੂੰ ਬਚਾਓ, ਲੋਕਾਂ ਦੀ ਜੇਬ ਖਾਲੀ ਹੋਣ ਤੋਂ ਬਚਾਓ, ਲੋਕਾਂ ਨੂੰ ਤੰਗ ਕੀਤਾ ਜਾ ਰਿਹਾ, ਲੋਕਾਂ ਕੋਲ ਪੈਸੇ ਲਏ ਜਾ ਰਹੇ ਆ? ਇਹ ਕੋਈ ਦੋ ਨੰਬਰ ਦੀ ਸ਼ਰਾਬ ਤਾਂ ਹੈ ਨਹੀਂ, ਹਰ ਕੋਈ ਆਪਣੇ ਪੀਣ ਵਾਸਤੇ ਖਰੀਦ ਰਿਹਾ, ਲੇਕਿਨ ਸ਼ਰਾਬ ਜਿਹੜੀ ਹੈ ਉਹ ਤੁਸੀਂ ਵੇਖ ਰਹੇ ਹੋ ਕਿ ਇਹ ਸ਼ਰਾਬ ਕਿਵੇਂ ਜਿਹੀ ਆ। ਇੰਗਲਿਸ਼ ਸ਼ਰਾਬ ਹੈ, ਬੀਅਰ ਹੈ, ਕੈਨ ਹੈ ਔਰ ਪ੍ਰਿੰਟ ਰੇਟ ਹੈ ਔਰ ਪ੍ਰਿੰਟ ਰੇਟ ਤੋਂ ਡਬਲ ਵੇਚੀ ਜਾ ਰਹੀ ਹੈ। ਔਰ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਜਾਣਕਾਰੀ ਮੁੱਖ ਮੰਤਰੀ ਸਾਹਿਬ ਤੱਕ ਪਹੁੰਚੇ ਔਰ ਵੱਧ ਤੋਂ ਵੱਧ ਵੱਧ ਤੋਂ ਵੱਧ ਲੋਕ ਜਿਹੜੇ ਆ ਇਹ ਕਮੈਂਟ ਜ਼ਰੂਰ ਕਰੋ ਕਿ ਕਿਹੜੇ ਸ਼ਹਿਰ, ਕਿਹੜੇ ਪਿੰਡ ਵਿੱਚ, ਜਿੱਥੇ ਜਿੱਥੇ ਵੀ ਠੇਕੇ ਹੈਗੇ ਨੇ, ਉੱਥੇ ਸ਼ਰਾਬ ਦੇ ਇਸ ਵੇਲੇ ਕੀ ਰੇਟ ਚੱਲ ਰਹੇ ਆ ਔਰ ਪ੍ਰਿੰਟ ਰੇਟ ਕੀ ਆ ਔਰ ਤੁਹਾਡੇ ਤੋਂ ਕਿੰਨੇ ਪੈਸੇ ਵਸੂਲੇ ਜਾ ਰਹੇ ਆ। ਇਹਦੇ ਬਾਰੇ ਵੱਧ ਤੋਂ ਵੱਧ ਜਾਣਕਾਰੀ ਕਮੈਂਟਾਂ ਰਾਹੀਂ ਜਿਹੜੀ ਆ ਉਹ ਸਾਡੇ ਤੱਕ ਪਹੁੰਚਾਓ। ਧੰਨਵਾਦ ਆ ਸਾਰੇ ਭਰਾਵਾਂ ਦਾ।